ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਜੀ ਅਸੀਂ ਇੱਕ ਤੁਹਾਨੂੰ ਦਿਖਾਵਾਂਗੇ ਸੱਭਿਆਚਾਰਕ ਚੀਜ਼ ਆ। ਉਹ ਪਈ ਤਾਂ ਘਰ ਘਰ ਹੀ ਹੋਊਗੀ, ਪਰ ਅੱਜ ਕੱਲ੍ਹ ਉਹ ਵਰਤੋਂ 'ਚ ਹੈ ਨੀ ਗੀ। ਪੁਰਾਣੀਆਂ ਬੁੜੀਆਂ ਵਰਤਦੀਆਂ ਸੀਗੀਆਂ ਤੇ ਉਹਦੇ ਬਾਰੇ ਜਾਣਕਾਰੀ ਮੈਂ ਆਪਦੀ ਦਾਦੀ ਤੋਂ ਲਊਂਗਾ। ਤੇ ਬੀਬੀ, ਕੀ ਕੀ ਹੈ ਇਹ?
ਚਰਖਾ ਹੈ ਪੁੱਤ।
ਤੇ ਚਲਾ ਕੇ ਦਿਖਾ ਮਾੜਾ ਜਿਹਾ, ਕਿਵੇਂ ਚਲਾਉਂਦੇ ਹੁੰਦੇ ਸੀਗੇ।
ਬਹਿ ਕੇ ਚਲਾਵਾਂ ਤਾਈ?
ਬਸ। ਤੇ ਸਭ ਤੋਂ ਪਹਿਲਾਂ ਤਾਂ ਇਹ ਕਿ- ਕਿੰਨੇ ਦਾ ਸੀਗਾ ਉਦੋਂ?
ਬੋਲ। ਇਹ ਉਦੋਂ ਪੁੱਤ ਜਦੋਂ ਮੈਂ ਲਿਆ ਹਜ਼ਾਰ ਰੁਪਏ।
ਹਜ਼ਾਰ ਦਾ?
ਹਜ਼ਾਰ ਰੁਪਏ ਦਾ।
ਅੱਛਾ, ਤੇ ਕਰਦੇ ਕੀ ਸੀ ਇਹਦੇ ਨਾਲ?
ਇਹ ਨਾ ਚਰਖਾ ਪੂਣੀਆਂ ਕਰਦੇ, ਰੂੰ ਪੰਜਾ ਕੇ ਲਿਆਉਂਦੀਆਂ ਸੀ, ਉਦੋਂ ਬਾਅਦ ਵਿੱਚ ਵੱਟ ਕੇ ਪੂਣੀਆਂ ਸਲਾਈ ਨਾਲ ਇਹਨੂੰ ਕਰਦੀਆਂ ਸੀ।
ਅੱਛਾ। ਅੱਛਾ।
ਹਾਂ।
ਤੇ ਕਿੰਨਾ ਟਾਈਮ ਲੱਗ ਜਾਂਦਾ ਸੀਗਾ ਇੱਕ ਖੇਸ ਖੂਸ ਬਣਾਉਣ ਤੇ?
ਪਹਿਲੋਂ ਤਾਂ ਇਹਦਾ ਕਿਲੋ ਪੱਕਾ ਕਰਦੀਆਂ ਸੀ ਸੂਤ।
ਅੱ- ਅੱਛਾ।
ਸੇਰ ਪੱਕਾ ਕੱਤ ਕੇ ਆਥਣ ਨੂੰ, ਫਿਰ ਦਸਾਂ ਦਿਨਾਂ 'ਚ ਦਸ ਕਿਲੋ ਕੱਤ ਕੇ ਫਿਰ ਅਸੀਂ ਤਾਣੀ ਖੱਡੀ ਬੁਣਦੀਆਂ ਸੀ।
ਠੀਕ ਆ।
ਖੇਸ ਬਣਾਉਂਦੀਆਂ ਸੀ, ਚਾਦਰਾਂ ਬਣਾਉਂਦੀਆਂ ਸੀ, ਖੱਦਰ ਬਣਾਉਂਦੀਆਂ ਸੀ, ਅਸੀਂ ਬਣਾਉਂਦੀਆਂ ਸੀ।
ਅੱਛਾ। ਨਹੀਂ, ਇਹ ਪੂਰੇ ਹੀ ਆ ਹੁਣ ਕਿ ਵਿੱਚ ਅੱਧਾ ਸਮਾਨ ਹੈ ਨਹੀਂ ਇਹਦੇ?
ਇਹ ਚ ਤੁਕਲਾ ਤੁਕਲਾ ਹੈ ਨਹੀਂ ਗਾ, ਲਾਹ ਕੇ ਰੱਖੇ ਪਏ ਪੁੱਤ ਹੁਣ। ਹੁਣ ਕਰਦਾ ਨਹੀਂ ਕੋਈ।
ਅੱਛਾ, ਉਹ ਹੈ ਨੀ ਗਾ ਆਪਣੇ ਕੋਲ।
ਹਾਂ।
ਤੇ ਚੀਜ਼ਾਂ ਹੈਗੀਆਂ ਇਹਦੀਆਂ ਜਿਹੜੀਆਂ ਬਣੀਆਂ ਇਹਦੇ ਨਾਲ?
ਹਾਂ ਪੁੱਤ, ਮੇਰੇ ਖੇਸ ਗੱਲੇ ਬਣਾਏ ਆ ਬਹੁਤ ਵਧੀਆ, ਦੇਖੋ।
ਚੱਲ ਦਿਖਾਉਣੇ ਆ ਫਿਰ, ਆਏ ਨੇੜੇ ਆ ਜਾ।
ਨੇੜੇ ਆ ਜਾ, ਮੈਂ ਖੜੀ ਹੋ ਜਾ।
ਦਿਖਾ ਦੇ ਕੀ ਕੀ ਬਣਾਇਆ। ਦੀ ਆਹ ਡਿਜ਼ਾਈਨ ਹੱਥਾਂ ਨਾਲ ਬਣਾਏ ਆ?
ਹਾਂਜੀ, ਹੱਥਾਂ ਨਾਲ ਬਣਾਇਆ। ਪੈਰ ਪੈਰ ਚਾਰ ਹੁੰਦੇ ਆ ਖੇਸ ਦੇ।
ਅੱਛਾ।
ਚਾਰ ਪੈਰ, ਇੱਕ ਚੱਕ ਲਿਆ, ਦੂਜਾ ਧਰ ਲਿਆ, ਚਾਰ ਪੈਰਾਂ ਨਾਲ ਖੇਸ ਬਣਾਈ ਦੇ ਇਹ।
ਨਹੀਂ, ਲੱਗਦਾ ਤਾਂ ਐਂ ਆ ਜਿਵੇਂ ਮਸ਼ੀਨ ਨਾਲ ਬਣਾਇਆ ਹੁੰਦਾ ਹਨਾ।
ਨਾ ਜੀ ਨਾ, ਖੱਡੀ ਤੇ ਬਣਾਏ ਆ, ਖੱਡੀ ਤੇ। ਥੱਲੇ ਟੋਆ ਪੱਟ ਕੇ ਅਸੀਂ ਖੱਡੀ ਬਣਾਉਂਦੀਆਂ ਸੀ।
ਆਹ ਅੱਡੋ ਅੱਡ ਧਾਗਿਆਂ ਦੇ ਰੰਗ।
ਹਾਂ, ਅੱਡੋ ਅੱਡ ਰੰਗ, ਖੇਸ ਰੰਗ, ਸੂਤ ਰੰਗਦੀਆਂ ਸੀ। ਸੂਤ ਰੰਗ ਕੇ ਪਹਿਲਾਂ ਨਲਕੀਆਂ ਵੱਟਦੀਆਂ ਸੀ ਚਰਖੇ ਤੇ, ਨਲਕੀਆਂ ਵੱਟ ਕੇ ਅਸੀਂ ਨਾਲ ਨਾਲ ਵਿੱਚ ਵਗਾਉਂਦੀਆਂ ਸੀ।
ਅੱਛਾ।
ਖੇਸ ਉਹਦੇ ਬਣਦੇ ਸੀਗੇ ਖੇਸ, ਬਹੁਤ ਮਿਹਨਤ ਨਾਲ ਬਣਦੇ ਸੀ। ਹੁਣ ਵਾਲੀਆਂ ਕੁੜੀਆਂ ਨਹੀਂ ਬਣਾਉਂਦੀਆਂ।
ਕਿ- ਕਿੰਨੇ ਦਿਨਾਂ ਚ ਬਣ ਜਾਂਦਾ ਇੱਕ ਖੇਸ ਜਿਹਾ ਇਹ?
ਇਹ ਜੇ ਬਣਾਈਏ ਅਸੀਂ ਤੇ ਲੱਗਦੀਆਂ ਸੀ ਤੇ ਦੋ ਦਿਨਾਂ 'ਚ ਦੋ ਪੱਟ ਬਣੇ ਜਾਂਦੇ ਸੀ, ਇੱਕ ਖੇਸ ਦੋ ਦਿਨਾਂ 'ਚ ਬਣ ਜਾਂਦਾ ਸੀ।
ਠੀਕ ਆ।
ਹੂੰ।
ਤੇ ਆ ਹੋਰ ਵੀ ਪਏ ਆ, ਹੋਰ ਦੂਜੇ ਵੀ ਦਿਖਾ ਦੇ।
ਹੋਰ ਡਿਜ਼ਾਈਨ ਲੈ ਵੇਖੋ, ਡਿਜ਼ਾਈਨ ਬਹੁਤ ਬਣਾਏ ਸੀ।
ਨੇੜੇ ਲਿਆ ਯਾਰ।
ਡਿਜ਼ਾਈਨ ਬਹੁਤ ਮੈਂ ਖੇਸਾਂ ਦੇ ਬਣਾਏ ਸੀ। ਮੇਰੇ ਤਿੰਨ ਬੱਚੇ ਸੀ, ਦੋ ਕਾਕੇ ਇੱਕ ਗੁੱਡੀ। ਮੈਂ ਸਾਰੇ ਖੇਸ ਹੱਥੀਂ ਸੌ ਖੇਸ ਬਣਾ ਕੇ ਤੇ ਮੈਂ ਜਵਾਕ ਵਿਆਹੇ ਸੀ। ਤੇ ਮੈਂ ਮੁੱਲ ਦਾ ਖੇਸ ਕੋਈ ਨਹੀਂ ਵਰਤਿਆ, ਨਾ ਕੰਬਲ, ਨਾ ਖੇਸੀ, ਨਾ ਕੋਈ ਵਰਤਿਆ।
ਅੱਛਾ।
ਹੋਰ ਡਿਜ਼ਾਈਨ ਬਹੁਤ ਆ ਮੇਰੇ ਕੋਲੇ, ਆਹ ਵੇਖੋ।
ਆਹ ਦੂਜੇ ਵੀ ਪਏ ਆ ਇੱਧਰ।
ਹਾਂ, ਆਹ ਵੇਖੋ ਜੀ, ਇੱਕ ਆਹ ਡਿਜ਼ਾਈਨ ਦੇ ਮੈਂ ਦਸ ਦਸ ਵੀਹ ਵੀਹ ਖੇਸ, ਇੱਕ ਆਹ ਸੋਲਾਂ ਸੋਲਾਂ ਖੇਸ ਇੱਕ ਬੰਨੀ ਦੇ ਬਣਾਏ ਸੀਗੇ।
ਆਹ ਵਾਲਾ ਘੈਂਟ ਹੈ ਨਾ।
ਜਾਣ ਅੱਜ ਮੇਰੇ ਕੋਲੇ ਮੇਰੇ ਪੋਤਿਆਂ ਦੇ ਵਿਆਹ ਹੋਏ ਤੇ ਦਸ ਪੰਦਰਾਂ ਖੇਸ ਬਚੇ ਆ।
ਆਹ ਤਾਂ ਇਹ ਲੱਗਦਾ ਜਿਵੇਂ ਵੀ ਜਮੀ ਮਸ਼ੀਨ ਨਾਲ ਬਣਿਆ ਹੁੰਦਾ।
ਹੂੰ। ਨਹੀਂ, ਮਸ਼ੀਨ ਨਾਲ ਨਹੀਂ ਬੁਣਿਆ ਪੁੱਤ, ਨਾਲਾਂ ਨਾਲ ਖੱਡੀ ਚਲਾ ਕੇ, ਚਾਰ ਪੈਰ ਹੁੰਦੇ ਸੀ, ਪੈਰ ਉਹ ਚੱਕ ਲਿਆ, ਬਦਲ ਬਦਲ ਕੇ ਪੈਰ ਚੱਕ ਲਏ, ਹੱਥੀਂ ਖੇਸ ਬਣਾਏ ਆ ਖੱਡੀ ਤੇ। ਥੱਲੇ ਮਿੱਟੀ ਦੀ ਖੱਟੀ ਵੱਟਦੀਆਂ ਸੀ ਟੋਏ ਉਹਦੇ ਵਿੱਚ, ਧਰਤੀ ਦੇ ਟੋਆ ਪੱਟਦੀਆਂ ਸੀ, ਪਾਸਿਆਂ ਨਾਲ ਕਿੱਲੇ ਗੱਡਦੀਆਂ ਸੀ, ਕਿੱਲਿਆਂ ਨਾਲ ਗੱਡ ਕੇ ਵਿੱਚ ਤੁਰ ਪਾ ਕੇ ਫਿਰ ਖੇਸ ਬਣਾਉਂਦੀਆਂ ਸੀ।
ਤੇ ਜੇ ਅੱਜ ਵਾਲੀਆਂ ਬਣਾ ਲੈਣੀਆਂ?
ਨਾ ਨਾ ਜੀ, ਅੱਜ ਵਾਲੀਆਂ ਤਾਂ ਰੋਟੀ ਨਹੀਂ ਪੱਕਦੀ ਕਿ ਖੇਸ ਕਿੱਥੇ ਬਣਨਗੇ।
ਨਹੀਂ ਬਣਦੇ ਹਨਾ।
ਨਹੀਂ ਬਣਦੇ। ਬਹੁਤ ਸੋਹਣੇ ਮੇਰੇ ਕੋਲ ਡਿਜ਼ਾਈਨ ਹੋਰ ਵੀ ਹੈਗੇ ਆ।
ਆਹ ਜਿਹੜੀਆਂ ਬੱਚੇ ਖੇਸੀਆਂ ਲੈਂਦੇ ਆ ਉੱਤੇ ਤਿੰਨ ਚਾਰ ਰੰਗੀਆਂ।
ਇਹ ਚਾਦਰ ਚਾਦਰ ਹਨਾ?
ਚਾਦਰ ਨੀ ਪੁੱਤ, ਜਿਨ੍ਹਾਂ ਨੂੰ ਟੋਟੇ ਬੋਲਦੇ ਆ। ਅੱਗੇ ਪੁਰਾਣੀਆਂ ਬੁੜੀਆਂ ਟੋਟੇ ਬੋਲਦੀਆਂ, ਹੁਣ ਖੇਸੀਆਂ ਬੋਲਦੇ ਆ।
ਅੱਛਾ।
ਜਵਾਕਾਂ ਤੇ ਪੰਦਰਾਂ ਪੰਦਰਾਂ ਸਾਲ ਦੇ ਮੁੰਡਿਆਂ ਤੇ ਬੰਬਲ ਵੱਟ ਕੇ ਖੇਸੀਆਂ। ਹੁਣ ਤਾਂ ਲੋਈਆਂ ਵਰਤ ਲੈਂਦੇ ਆ, ਕੰਬਲ ਵਰਤ ਲੈਂਦੇ ਆ, ਉਦੋਂ ਖੇਸ ਖੇਸੀਆਂ ਵਰਤਦੇ ਸੀ।
ਹੁਣ ਤਾਂ ਮੁੱਲ ਮਿਲ ਜਾਂਦੇ ਹੋਣਗੇ ਇਹਦੇ ਨਾਲ ਦੇ।
ਨਾ, ਮੁੱਲ ਮਿਲਦੇ ਨੀ ਪੁੱਤ ਇਹ ਜੇ ਮੁੱਲ ਦੇ ਤਾਂ ਮੁੱਲ ਦੇ ਹੀ ਹੁੰਦੇ ਆ, ਇਹ ਹੱਥੀਂ ਬੁਣੇ ਆ ਸਾਡੇ। ਮੇਰੇ ਕੋਲ ਬਹੁਤ ਡਿਜ਼ਾਈਨ ਖੇਸਾਂ ਦੇ ਬਣਾਏ ਸੀ। ਆਹ ਵੇਖੋ, ਆਹ ਵੇਖੋ, ਚਾਰ ਚਾਰ ਭਾਤੇ, ਪੰਜ ਪੰਜ ਭਾਤੇ। ਮੈਂ ਇਹੋ ਜਿਹੇ ਆਪਦੀ ਗੁੱਡੀ ਨੂੰ ਦਿੱਤੇ ਆ, ਬੱਚਿਆਂ ਦੇ ਵਿਆਹ ਕੀਤੇ, ਮੈਂ ਇਹੀ ਖੇਸ ਵਰਤੇ ਆ ਸਾਰੇ ਰੰਗਾਂ ਵਾਲੇ।
ਠੀਕ ਆ।
ਬਹੁਤ ਆਪਦੇ ਹੱਥੀਂ ਮਿਹਨਤ ਕਰਨੀ, ਕੱਤਣਾ, ਰੂੰ ਪੰਜਾ ਕੇ ਲਿਆਉਣੀ ਪੰਦਰਾਂ ਪੰਦਰਾਂ ਕਿੱਲੋ, ਵੀਹ ਵੀਹ ਕਿੱਲੋ ਵੱਟ ਕੇ ਰੱਖਣੀ, ਵੱਟ ਕੇ ਚਾਰ ਚਾਰ ਪਸ਼ੂ ਵੀ ਨਾਲ ਜੀ ਸਾਹਮਣੇ, ਪਸ਼ੂ ਸਾਹਮਣੇ ਚਾਰ ਚਾਰ ਤੇ।
ਵਾਹਵਾ ਔਖਾ ਫਿਰ ਤਾਂ ਕੰਮ।
ਬਹੁਤ ਔਖਾ ਹੈ, ਬਹੁਤ ਮਿਹਨਤ ਕਰਦੀਆਂ ਸੀ ਤੇ ਪਰ ਹੁਣ ਵਾਲੀਆਂ ਕੁੜੀਆਂ ਤਾਂ ਮੁੱਲ ਦੇ ਬਿਸਤਰੇ ਜੁੱਲੜ ਵਰਤਦੀਆਂ, ਹੁਣ ਕੋਈ ਬਿਸਤਰਾ ਨਹੀਂ ਘਰ ਦਾ ਬਣਾਉਂਦਾ ਗਾ।
ਹੁਣ ਤਾਂ ਨਹੀਂ ਕੋਈ ਬੁੜੀ ਚਲਾਉਂਦੀ ਹੋਣੀ ਚਰਖਾ?
ਨਾ ਬੁੜੀ ਕੋਈ ਚਰਖਾ ਚਲਾਉਂਦੀ ਹੈ, ਜੇ ਕੋਈ ਮਾਤੜ ਚਲਾਉਂਦੀ ਆ ਉਹ ਤਾਂ ਚੱਲਦਾ ਨਹੀਂ, ਬੁੜੀਆਂ ਕਮਜ਼ੋਰੀਆਂ ਹੋ ਗਈਆਂ, ਰੋਗ ਲੱਗ ਗਏ ਬਾਹਲੇ।
ਅੱਛਾ।
ਹਾਂਜੀ ਹਾਂ। ਹੋਰ ਘਰੇ ਤੁ ਮੇਰੇ ਤੁਰਾਂ ਵੀ ਪਈਆਂ ਪੁਰਾਣੀਆਂ, ਮੇਰੇ ਉਹ ਪਏ ਆ ਫੜਛੱਤੇ ਤੇ ਰੱਖੇ ਜਿਹੜੇ ਰੱਛ ਰੁੱਛ ਨਾਲਾਂ ਨੂਲਾਂ, ਪਰ ਹੁਣ ਦਸ ਵਰੇ ਪੰਦਰਾਂ ਹੋ ਗਏ ਆ, ਬੇਕਾਰ ਕਰਕੇ ਸਮਾਨ ਸਿੱਟਿਆ ਪਿਆ, ਵਰਤਿਆ ਨਹੀਂ।
ਚਲੋ ਉਹ ਵੀ ਦਿਖਾਵਾਂਗੇ ਜੇ ਕਿਤੇ ਲੱਭ ਕੇ ਰੱਖਾਂਗੇ, ਜੇ ਸੈੱਟ ਸੁੱਟ ਕਰਨ ਵਾਲਾ ਹਜੇ ਮਾੜਾ ਮੋਟਾ ਸਮਾਨ, ਉਹ ਵੀ ਦਿਖਾਵਾਂਗੇ।
ਉਹ ਵੀ ਤੁਹਾਨੂੰ ਲੱਭ ਕੇ ਰੱਖਾਂਗੇ ਤਾਂ ਫੜਛੱਤੇ, ਹਾਂ ਤੁਹਾਨੂੰ ਵਿਖਾਵਾਂਗੇ। ਹਾਂ,
ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।
ਧੰਨਵਾਦ।